ਅੱਜ ਆਹ ਨਵੀਂ ਸੁਣ ਲਓ। ਮੇਰਾ ਦਾਅਵਾ ਹੈ ਕਿ ਅੱਜ ਦੀ ਇਹ ਖਬਰ ਸੁਣ ਕੇ ਤੁਹਾਨੂੰ ਤਿੰਨੋਂ ਚੀਜ਼ਾਂ ਇਕੱਠੀਆਂ ਆਉਣਗੀਆਂ, ਹਾਸਾ ਵੀ ਆਏਗਾ, ਤਰਸ ਵੀ ਆਏਗਾ ਤੇ ਗੁੱਸਾ ਵੀ ਆਏਗਾ। ਇਹ ਭਾਈ ਇੱਕ ਆਹ ਜਿਹੜੇ ਤਸਵੀਰ ਤੁਸੀਂ ਦੇਖ ਰਹੇ ਹੋ, ਪੁਲਿਸ ਨੇ ਆਹ ਇੱਕ ਬੜਾ ਤੇਜ਼ ਤਰਾਰ ਬਣਨ ਵਾਲਾ ਬੰਦਾ ਫੜਿਆ। ਹੁਣ ਇਹ ਬੰਦੇ ਨੇ ਕੀਤਾ ਕੀ ਸੀ, ਇਹਦੇ ਤੇ ਗੁੱਸਾ ਕਿਉਂ ਆਉਂਦਾ ਤੇ ਤਰਸ ਕਿਉਂ ਆਉਂਦਾ ਤੇ ਇਹਦੀ ਹਰਕਤ ਤੇ ਹਾਸਾ ਕਿਉਂ ਆਉਂਦਾ? ਦੇਖੋ ਜੀ, ਇਹ ਬੰਦਾ ਇੱਕ ਔਰਤ ਦਾ ਪਤੀ ਹੈ। ਪਤੀ ਤਾਂ ਸਾਰੇ ਹੀ ਬੰਦੇ ਹੁੰਦੇ ਆ ਵਿਆਹ ਤੋਂ ਬਾਅਦ, ਪਰ ਇਹ ਐਸਾ ਪਤੀ ਹੈ ਜਿਹਨੇ ਆਪਣੀ ਘਰਵਾਲੀ ਤੋਂ 10 ਲੱਖ ਰੁਪਈਆ ਕਢਾਉਣ ਦੀ ਖਾਤਰ, ਉਹਦੇ ਤੋਂ 10 ਲੱਖ ਰੁਪਈਆ ਲੈਣ ਦੀ ਖਾਤਰ ਆਪਣੇ ਆਪ ਨੂੰ ਅਗਵਾ ਕਰਾਉਣ ਦਾ, ਕਿਡਨੈਪ ਕਰਾਉਣ ਦਾ ਡਰਾਮਾ ਜਿਹੜਾ ਉਹ ਰਚਿਆ। ਹੋਇਆ ਕੀ, ਇਹਦੇ ਤੇ ਨਾ ਇਹਨੇ ਕਰਜ਼ਾ ਕੁਰਜ਼ਾ ਚੜ੍ਹਾ ਲਿਆ ਸੀ ਕੁਛ। ਉਸ ਤੋਂ ਬਾਅਦ ਇਹ ਭਾਈ ਸਾਹਿਬ ਨੇ ਕੀ ਕੀਤਾ, ਉਹ ਕਰਜ਼ਾ ਕੁਰਜ਼ਾ ਇਹਨੇ ਲਾਹੁਣਾ ਸੀ। ਅੱਛਾ, ਇਹਦੀ ਘਰ ਵਾਲੀ ਕੋਲ ਇਹਨੂੰ ਐ ਸੀ ਵੀ ਪੈਸੇ ਹੈਗੇ ਨੇ, ਉਹ ਦਿੰਦੀ ਨਹੀਂ ਹੋਣੀ। ਇਹਨੇ ਫਿਰ ਕੀ ਕੀਤਾ, ਲੁਧਿਆਣੇ ਇਹਦੇ ਸਹੁਰੇ ਸੀਗੇ, ਆਪ ਕਹਿੰਦੇ ਇਹ ਦਿੱਲੀ ਸੀ ਰਹਿੰਦਾ, ਤੇ ਇਹ ਇੱਥੋਂ ਆਪਦੇ ਸਹੁਰਿਆਂ ਤੋਂ ਨਾ ਦਿੱਲੀ ਨੂੰ ਗਿਆ ਤੇ ਫੋਨ ਫਾਨ ਕੋਈ ਟਾਈਮ ਬੰਦ ਕਰ ਲਏ ਤੇ ਐ ਡਰਾਮਾ ਰਚ ਲਿਆ। ਫਿਰ ਇਹਦੇ ਮੈਸੇਜ ਗਏ ਇਹਦੀ ਘਰ ਵਾਲੀ ਨੂੰ ਵੀ ਵੇਖੋ, ਮੈਨੂੰ ਤਾਂ ਅਗਵਾਕਾਰਾਂ ਨੇ ਕਰ ਲਿਆ ਅਗਵਾ, ਇਹ 10 ਲੱਖ ਰੁਪਈਆ ਮੰਗਦੇ ਨੇ ਤੇ ਜਾਂ ਤਾਂ ਦਿਓ ਦੇ ਤੇ ਜਾਂ ਇਹ ਮੈਨੂੰ ਖਤਮ ਕਰ ਸਕਦੇ ਨੇ। ਘਰ ਵਾਲੀ ਡਰ ਗਈ, ਡਰਨਾ ਹੀ ਸੀਗਾ। ਇਹਦੇ ਭਰਾ ਨਾਲ ਉਹਨੇ ਸੰਪਰਕ ਕੀਤਾ, ਉਹ ਵੀ ਡਰ ਗਿਆ। ਉਹਨਾਂ ਨੇ ਭਾਈ ਪਹਿਲਾਂ ਤਾਂ ਪੈਸੇ ਦਾ ਪ੍ਰਬੰਧ ਕਰਨਾ ਸ਼ੁਰੂ ਕੀਤਾ। ਫਿਰ ਇਹ ਬੰਦਾ ਸੀ ਅਨਾੜੀ। ਹੁਣ ਇਹਨੂੰ ਇੰਨੀ ਅਕਲ ਨਹੀਂ ਸੀ ਵੀ ਅੱਜ ਕੱਲ੍ਹ ਜਿੰਨੀ ਪੁਲਿਸ ਦੇ ਕੋਲ ਟੈਕਨੋਲੋਜੀ ਹੈ, ਤਕਨੀਕ ਹੈ, ਤੇ ਮੈਂ ਤਾਂ ਦਬੋਚਿਆ ਜਾਣਾ ਮਿੰਟਾਂ 'ਚ। ਇਹ ਮੌਜ ਨਾਲ ਕਰਕੇ ਫੋਨ ਤੇ ਇੱਕ ਹਰਿਆਣੇ ਦੇ ਵਿੱਚ ਇੱਕ ਜਗ੍ਹਾ ਤੇ ਬੈਠਾ ਸੀਗਾ ਤੇ ਇਹਦੇ ਭਰਾ ਨੇ ਕਿਤੇ ਪੁਲਿਸ ਨੂੰ ਸੂਚਨਾ ਦੇਤੀ ਤੇ ਫਿਰ ਪੁਲਿਸ ਨੇ ਭਾਈ ਇਹਨੂੰ ਜਾ ਕੇ ਜਿੱਥੇ ਇਹ ਬੈਠਾ ਸੀ, ਉੱਥੋਂ ਇਹ ਪਤੀ ਦੇਵ ਨੂੰ ਦਬੋਚਿਆ ਤੇ ਫਿਰ ਜਦੋਂ ਫੜਿਆ ਤਾਂ ਨਾ ਉੱਥੇ ਕੋਈ ਕਿਡਨੈਪਰ ਸੀ, ਨਾ ਅਗਵਾਕਾਰ ਸੀ, ਮੌਜ ਨਾਲ ਬੈਠਾ ਸੀ। ਤੇ ਜਦੋਂ ਫਿਰ ਪੁਲਿਸ ਨੇ ਸਾਰੀ ਕਹਾਣੀ ਇਹ ਤੋਂ ਪਤਾ ਲਾਈ ਹੈ ਤਾਂ ਇਹ ਮਿੱਤਰ ਪਿਆਰਾ ਕਹਿੰਦਾ ਵੀ ਭਾਈ ਮੈਂ ਹੋ ਗਿਆ ਸੀ ਕਰਜ਼ਾਈ, ਮੈਂ ਦੇਣੇ ਸੀ ਪੈਸੇ, ਘਰ ਵਾਲੀ ਕੋਲ ਹੈਗੇ ਸੀ, ਇਹ ਮੈਨੂੰ ਦਿੰਦੀ ਨਹੀਂ ਸੀ, ਤੇ ਫਿਰ ਮੇਰੇ ਕੋਲ ਤਰੀਕਾ ਇਹੀ ਸੀ ਜਿਹੜਾ ਮੈਂ ਵਰਤਿਆ। ਪੁਲਿਸ ਵੀ ਹੱਕੀ ਬੱਕੀ ਹੈ ਤੇ ਹੁਣ ਇਹ ਵਿਚਾਰਾ ਜੇਲ੍ਹ ਚਲਾ ਗਿਆ। ਹੁਣ ਇਹ ਹੋ ਸਕਦਾ ਵੀ ਘਰ ਵਾਲੀ ਦਾ ਜੇ ਤਾਂ ਇਹਦੇ ਨਾਲ ਪਿਆਰ ਹੋਇਆ ਦਿਲੋਂ, ਫਿਰ ਤਾਂ ਉਹ ਆਪਦੇ ਬਿਆਨ ਬਿਊਨ ਬਦਲ ਦੂਗੀ ਥੋੜ੍ਹੇ ਦਿਨਾਂ 'ਚ ਤੇ ਇਹਨੂੰ ਕਢਾ ਲਿਆਊਗੀ ਵੀ ਚੱਲ ਕੋਈ ਗੱਲ ਨਹੀਂ ਹੈ ਤੇ ਆਪਦਾ ਹੀ ਜੋ ਕਰਤੂਤ ਕਰ ਲਈ ਕਰ ਲਈ, ਕੋਈ ਨਹੀਂ ਗਾਂਹ ਸੁਧਰ ਜੂਗਾ। ਤੇ ਜੇ ਉਹਨੂੰ ਵੀ ਇਹਦੇ ਨਾਲ ਕੋਈ ਮੋਹ ਨਾ ਹੋਇਆ, ਉਹ ਵੀ ਕਿਤੇ ਮਤਲਬ ਘੱਟ ਪਿਆਰ ਹੋਇਆ ਜਾਂ ਥੋੜ੍ਹੀ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਕੱਬੀ ਹੋਈ, ਤੇ ਫੇਰ ਨਹੀਂ ਛੁਡਾਉਣਾ ਉਹਨੇ। ਸੋ ਇਹ ਜਦੋਂ ਮੈਂ ਖਬਰ ਸੁਣੀ, ਮੈਨੂੰ ਇਹ ਲੱਗਾ ਵੀ ਸ਼ੇਅਰ ਕਰ ਲੈਣੀ ਚਾਹੀਦੀ ਆ। ਕਈ ਵਾਰੀ ਕਈ ਹੋਰ ਨਾ ਕੋਈ ਗਲਤੀ ਕਰ ਪਵੇ। ਪੰਗਾ ਲਓ ਜਿਹਦੇ ਨਾਲ ਮਰਜ਼ੀ, ਪਰ ਆਹ ਘਰ ਵਾਲੀ ਆ ਜਿਹੜਾ ਜੀਵ ਹੈ ਨਾ, ਇਹਦੇ ਨਾਲ ਪੰਗਾ ਨਹੀਂ ਲੈਣਾ ਚਾਹੀਦਾ। ਇਹ ਕਸੂਤਾ ਫਸਾ ਦਿੰਦੀ ਹੁੰਦੀ ਜੇ। ਇਹ ਜੀਵ ਇੱਕ ਇਹੋ ਜਿਹਾ ਦੁਨੀਆ ਦਾ ਇੱਕ ਜੀਵ ਏ, ਇਹਦੇ ਨਾਲ ਪੰਗਾ ਨਾ ਹੀ ਲਓ ਤੇ ਬਿਹਤਰ ਏ। ਇਹ ਜੇ ਚੰਗਾ ਹੋਵੇ ਤਾਂ ਇਹ ਜੀਵ ਦੁਨੀਆ ਦਾ ਸਭ ਤੋਂ ਜੀਵ ਚੰਗਾ ਵੀ ਹੋ ਸਕਦਾ ਹੈ। ਜੇ ਘਰ ਵਾਲੀ ਸੁਭਾਅ ਦੀ, ਸੋਚ ਦੀ, ਅਕਲ ਦੀ ਹੋਵੇ ਹੋਰ ਤਰ੍ਹਾਂ, ਫਿਰ ਇਹਦੇ ਤੋਂ ਮਾੜਾ ਕੋਈ ਨਹੀਂ ਜੇ ਹੁੰਦਾ। ਜਿੰਨਾ ਕੁ ਮੇਰਾ ਤਜਰਬਾ, ਬਾਕੀ ਵੀ ਸਾਰਿਆਂ ਦਾ ਹੈਗਾ ਹੀ ਆ। ਬਹੁਤ ਮਿਹਰਬਾਨੀ।